ਸਤਿ ਸ਼੍ਰੀ ਅਕਾਲ ਵੀ ਦੋਸਤੋ, ਆਹ ਬੂਟਾ ਦੇਖਿਆ ਸੀ, ਇਹ ਬਾਪੂ ਕਹਿੰਦਾ ਲਾਇਆ ਦਾ ਸੰਤਰਾ ਸੀ ਤੇ ਆਹ ਨਿਕਲੇ ਕਹਿੰਦਾ ਕੋਈ ਹੋਰ ਹੀ ਹੈ। ਬਾਬਾ ਕੀ ਨਾਂ ਲੈਂਦੇ ਸੀ ਇਹਦਾ ਜੀ?
ਇਹ ਚਕੋਤਰਾ ਚਕੋਤਰਾ ਹਾਂ ਚਕੋਤਰਾ।
ਚਗੋਤਰਾ। ਉਹ ਤੁਹਾਨੂੰ ਉਹਨਾਂ ਨੇ ਚਗੋਤਰਾ ਕਹਿ ਕੇ ਦਿੱਤਾ ਸੀ
ਨਹੀਂ ਨਹੀਂ ਨਹੀਂ, ਕਹਿ ਕੇ ਨਹੀਂ ਦਿੱਤਾ, ਉਹਦਾ ਉਹ ਬੂਟਾ ਦੇਤਾ ਨਿਕਲ, ਹਾਂ ਨਿਕਲ ਗਿਆ ਇਹ।
ਅੱਛਾ, ਤੁਸੀਂ ਇਹ ਸੰਤਰਾ ਸਮਝ ਕੇ ਲਾਇਆ ਹੋਣਾ। ਇਹਦਾ ਅਚਾਰ ਵੀ ਪੈ ਜਾਂਦਾ ਜੀ?
ਇਹਦਾ ਨਹੀਂ ਅਚਾਰ ਨਹੀਂ ਪਹਿਲਾਂ, ਇਹਦਾ ਖਾਣ ਵਾਲਾ ਹੀ ਆ ਬਸ।
ਤੁਸੀਂ ਖਾਧਾ ਇਹ?
ਹਾਂ ਖਾਧਾ, ਹਾਂ ਮਿੱਠਾ ਜੂਸ ਵੀ ਇਹਦਾ ਨਿਕਲਿਆ।
ਮਿੱਠਾ ਹੋ ਜਾਂਦਾ ਤੇ ਇਹਦਾ ਜੂਸ ਬਹੁਤ ਨਿਕਲਦਾ ਹੋਣਾ ਜੀ।
ਹਾਂ ਮੈਸ਼ਕੀ ਇਹਦੇ ਵਿੱਚ ਪਾ
ਉਹ ਤਾਂ ਕਿੱਡਾ, ਉਹ ਕਿਲੋ ਸਵਾ ਕਿਲੋ ਦਾ ਹੋਣਾ ਜੀ ਇਹ।
ਇਹ ਇਹਦਾ ਹੋਰ ਵੱਧ ਜਾਣਾ ਇਹਨੇ ਥੋੜਾ ਜਿਹਾ ਜੀ।
ਏਦੋਂ ਹੀ ਵੱਧ ਜੂਗਾ।
ਹਾਂ ਵੱਧ ਜਾਣਾ ਇਹਨੇ ਹੋਰ।
ਅੱਛਾ, ਪੂਰਾ ਸੰਤਰੇ ਨੂੰ।
ਪੀਲਾ ਪੀਲਾ ਹੋ ਜਾਣਾ ਇਹਨੇ ਫਿਰ। ਹਾਂ ਪੀਲਾ ਜਾਣਾ ਹਾਂ ਹੈਗੀ ਹੋ ਜੀ ਹੋਈ ਆ।
ਇਹ ਜਾਣੀ ਹੈ ਕੋਈ ਸੰਤਰੇ ਦੀ ਕੈਟਾਗਰੀ ਕੋਈ? ਇਹਦਾ ਜਿਵੇਂ ਮਸੰਮੀਆਂ ਨਾਲੋਂ ਵੀ ਵੱਡੇ ਹੋ ਗਏ ਨਾ।
ਹਾਂ ਹਾਂ ਬਹੁਤ ਬੜੇ।
ਇਹਦਾ ਨਾਂ ਬੜਾ ਵਧੀਆ ਚਗੋਤਰਾ। ਨਹੀਂ, ਇਹ ਜਦੋਂ ਤੋਂ ਤੁਸੀਂ ਲਾਇਆ ਉਹਨਾਂ ਨੇ ਚਗੋਤਰਾ ਕਹਿ ਕੇ ਦਿੱਤਾ ਜੀ?
ਹਾਂ ਚੁਗੋ ਨਹੀਂ ਦਿੱਤਾ ਨਹੀਂ ਕਹਿ ਕੇ।
ਇਹ ਤੁਹਾਨੂੰ ਬਾਅਦ ਚ ਪਤਾ ਲੱਗਾ ਵੀ ਇਹ ਚਗੋਤਰਾ ਹੈ।
ਹਾਂ ਬਾਅਦ ਬਾਅਦ ਚ ਪਤਾ ਲੱਗਿਆ ਇਹਦਾ। ਕਹਿੰਦਾ ਅਸੀਂ ਮੈਂ ਉਹ ਜਿਹੜੇ ਕੋਟਲੇ ਵਾਲੇ ਆਉਂਦੇ ਨੇ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਯਾਰ ਆਹ ਸਾਡੇ ਇੱਕ ਬੂਟਾ ਵੀ ਇਹਦਾ ਸਾਡੇ ਸੰਗਤਰੇ ਤਾਂ ਏਡੇ ਏਡੇ ਹੁੰਦੇ ਹੀ ਨਹੀਂ ਹੈਨਾ, ਵੀ ਇਹ ਕੀ ਨਿਕਲ ਗਿਆ।
ਹੂੰ ਹੂੰ ਹਾਂਜੀ ਹਾਂਜੀ।
ਫਿਰ ਸਾਨੂੰ ਮੈਨੂੰ ਉਹਨੇ ਦੱਸਿਆ ਆ ਵੀ ਇਹ ਆ ਚਕੋਤਰਾ।
ਅੱਛਾ ਅੱਛਾ, ਉਹਨਾਂ ਦਾ ਵੀ ਤੁਹਾਨੂੰ ਬਾਅਦ ਚ ਪਤਾ ਲੱਗਾ ਵੀ ਕਿਸੇ ਹੋਰ ਬੰਦੇ ਕੋਈ ਮਾਲੀ ਨੇ ਦੱਸਿਆ ਵੀ ਇਹ ਚਗੋਤਰਾ ਹੈ।
ਹਾਂ ਹਾਂ ਮਾਲੀ ਨੇ, ਹਾਂ ਮਲੇਰਕੋਟਲੇ ਦੇ ਆਉਂਦੇ ਨੇ ਜਿਹੜੇ ਉਹ ਬੂਟੇ ਵੇਚਣ, ਹਾਂ ਉਹਨਾਂ ਨੇ ਦੱਸਿਆ ਮੈਨੂੰ।
ਉਹ ਬਹੁਤ ਐਕਸਪਰਟ ਹੈ ਮਲੇਰਕੋਟਲੇ ਵਾਲੇ। ਕਹਿੰਦਾ ਬਾਬੇ ਨੇ ਸਾਨੂੰ ਇਹਦਾ ਬੀਜ ਵੀ ਦਿੱਤਾ ਆ ਬੂਟਾ, ਕਹਿੰਦਾ ਇਹਨੂੰ ਤੁਸੀਂ ਲਾ ਲਿਓ ਤੇ ਇਹਦਾ ਨਾਂ ਹੈ ਜੀ ਚਗੋਤਰਾ।
ਹਾਂ ਹਾਂ
ਦੇ ਹਲ ਫਲ ਬੜਾ ਅਜੀਬ ਆ ਯਾਰ ਨਾ, ਦੇਖਣ ਨੂੰ ਵੀ ਬਹੁਤ ਵਧੀਆ ਲੱਗਦਾ ਤੇ ਜਦੋਂ ਇਹਦਾ ਪੱਕ ਜਾਂਦਾ ਹੋਣਾ ਤੇ ਇਹਦਾ ਜੂਸ, ਮੈਨੂੰ ਪਤਾ ਇਹ ਚੋਂ ਦੋ ਜੱਗ ਜੂਸ ਦੇ ਬਣ ਜਾਣੇ ਉਹਨੇ ਹਨਾ, ਖੁੱਲੇ ਹਨਾ।
ਆਹ ਖੁੱਲੇ ਹਾਂ
ਤੇ ਬੂਟਾ ਵੀ ਛੋਟਾ ਜਿਹਾ ਹੀ ਹੈ ਆ ਆ ਵੀ ਕੋਈ ਬਾਹਲਾ ਵੱਡਾ ਨਹੀਂ ਬੂਟਾ ਵੀ, ਕੋਈ ਗਿਣਤੀ ਦੇ ਹੀ ਇਹਦੀਆਂ ਫਾਂਗਾਂ ਜੀਆਂ।
ਬਾਹਲਾ ਵੱਡੇ ਨਹੀਂ। ਹਾਂ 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 ਵੀਹ ਲੱਗੇ ਹੋਣਗੇ ਪੂਰੇ ਆ ਗੱਲ ਵੀਹ ਨੇ ਚਕੋਤਰੇ ਚ।
ਅੱਛਾ, ਵੀਹ ਹੈ। ਤੇ ਪੱਕਦੇ ਕਿਹੜੇ ਮਹੀਨੇ ਆ ਜੀ?
ਇਹ ਪੱਕਣਗੇ ਗਾਹਾਂ ਆਪਣੇ ਹਜੇ ਜਾ ਕੇ ਭਾਦੋਂ ਜੇ ਚ।
ਭਾਦੋ ਚ।
ਹਾਂ ਦੋ ਦੋ ਕੁ ਮਹੀਨੇ ਸੀ ਆ ਸਾਉਣ ਲੰਘੇ ਤੇ ਭਾਦੋਂ ਗਰਮੀ ਦੇ ਯਾਨੀ ਜਾਂ ਬੱਟ ਜਿਹੀ ਪਿਆ ਹੁੰਦਾ ਉਹਦਾ।
ਠੀਕ, ਗਾਣੇ ਮਹੀਨੇ ਦਾ ਤੇ ਜਾਂ ਸੌਣ ਲੰਘੇ, ਸੌਣ ਲੰਘੇ। ਠੀਕ ਹੈ ਜੀ। ਤੇ ਬਾਪੂ ਬੂਟਿਆਂ ਦਾ ਵੀ ਸ਼ੌਕੀਨ ਹੈ, ਮੈਨੂੰ ਬਹੁਤ ਵਧੀਆ ਲੱਗਾ। ਬਾਪੂ ਕਹਿੰਦਾ ਹੋਰ ਕੋਈ ਸਾਗ ਸੂਗ ਦਾ ਕੋਈ ਸ਼ੌਕੀਨ ਹੈਗਾ ਤਾਂ ਉਹ ਵੀ ਤੈਨੂੰ ਨਵੇਂ ਤਰੀਕੇ ਦਾ ਕੋਈ ਜਿਹੜਾ ਨਵਾਂ ਕੋਈ ਹੈਗਾ ਜੀ ਕੈਟਾਗਰੀ, ਉਹ ਵੀ ਦੇ ਦਿੰਦੇ ਆ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਨਹੀਂ ਸਾ ਸਾਗ ਦਾ ਵੀ ਬੀ ਬਾਹਰੋਂ ਆਇਆ, ਇੰਗਲੈਂਡ ਚ ਮਾਸੀ ਮੇਰੀ, ਉਹ ਉਹਨੇ ਭੇਜਿਆ।
ਅੱਛਾ, ਇੰਗਲੈਂਡ ਤੋਂ ਆਇਆ ਜੀ। ਠੀਕ ਹੈ, ਚਲੋ ਉਹ ਵੀ ਦਿਓ ਜੀ, ਉਹ ਦੇਖਦੇ ਆ।
ਉਹ ਜਿਹੜਾ ਸਾਗ ਆ ਉਹਨੂੰ ਹੁਣ ਉਹਦਾ
ਉਹਦੇ ਕੋਲ ਹੋਰ ਤੁਹਾਡੇ ਕੋਲ ਬੀਜ ਹੈ ਜਾਂ ਉਹਦਾ ਬੂਟਾ ਹੈ?
ਉਹਦੇ ਬੂਟੇ ਨੇ, ਤੂੰ ਉਹਨੂੰ ਪਛਾਣ ਨਹੀਂ ਸਕਦਾ ਵੀ ਇਹ ਸਰੋਂ ਦਾ ਸਾਗ ਆ, ਸਿਆਲ 'ਚ ਜਿਹੜਾ ਆਪਾਂ ਬਣਾਉਂਦੇ ਆ ਵੀ ਇਹ ਸਰੋਂ ਦਾ ਸਾਗ ਆ ਕਿ ਇਹਦਾ ਸਾਗ ਆ।
ਹਾਂਜੀ, ਇੰਨਾਂ ਦਿਨਾਂ ਚ ਵੀ ਹੋ ਜਾਂਦਾ ਜੀ ਇਹ?
ਹਾਂ ਹਾਂ ਇਹਨਾਂ
ਉਹ ਉਹ ਤਾਂ ਕੋਈ ਮੌਸਮ ਨਾਲ ਕੋਈ ਤਾਲੁਕਾਤ ਨਹੀਂ ਕੋਈ?
ਜਿੱਥੇ ਆਪਾਂ ਬਾੜੀ 'ਚ ਕਿਹੜਾ ਬੀਜਣਾ ਤਾਂ ਮੁੜ ਕੇ ਨਹੀਂ ਬੀਜਣਾ ਉਹ ਉਹ ਤੇਰਾ ਆਪਣੇ ਆਪ ਅੱਜ ਕੱਲ੍ਹ ਉਹਨੇ ਗਰਮੀ 'ਚ ਆਟੋਮੈਟਿਕ ਆਪੇ ਹੀ ਜੰਮਣਾ, ਆਪੇ ਜੰਮਣਾ, ਤੇਰਾ ਬੀਜ ਕਰ ਜਾਣਾ, ਉਹ ਆਪੇ ਜੰਮਣਾ ਉਹ।
ਹਾਂਜੀ, ਆਪੇ ਹੀ ਹੋ ਜਾਣਾ। ਅੱਛਾ, ਤੇ ਨਾ ਉਹਦਾ ਪਤਾ ਲੱਗਣਾ ਵੀ ਇਹ ਵੀ ਇਹ ਸਾਗ ਹੈ ਸਰੋਂ ਦਾ ਕਿ ਦੂਜਾ, ਸੇਮ ਸਵਾਦ ਹੈ, ਟੇਸਟ ਜਾਣੀ ਸੇਮ ਉਹਦਾ।
ਹਾਂ ਨਾ ਜਮੇ ਨਹੀਂ ਪਤਾ ਲੱਗ ਤੈਨੂੰ, ਜਮੇ ਨਹੀਂ ਪਤਾ ਲੱਗਣਾ।
ਅੱਛਾ, ਚਲੋ ਠੀਕ ਹੈ ਜੀ। ਬਾਬੇ ਤੋਂ ਸਾਗ ਵੀ ਲੈ ਕੇ ਆਏ ਨੇ ਇੰਗਲੈਂਡ ਵਾਲਾ, ਇੰਗਲੈਂਡ ਚੋਂ ਕਹਿੰਦੇ ਕਹਿੰਦੇ ਮਾਸੀ ਹੈ ਸਾਡੀ, ਉੱਥੋਂ ਬੀਜ ਲਿਆਂਦਾ ਇਹਨਾਂ ਨੇ ਤੇ ਉਹ ਵੀ ਨਾਲ ਆਏ।
ਹਾਂ ਹਾਂ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਦੋਸਤੋ, ਚੜ੍ਹਦੀ ਕਲਾ ਚ ਰਹੋ, ਤੁਹਾਡਾ ਪ੍ਰਗਟ ਮਾਣੂ। ਓਕੇ।